ਵਾਰਡ ਨੰਬਰ 47 ਵਿਖੇ ਸਾਡੇ ਬਹੁਤ ਸਤਿਕਾਰਯੋਗ ਭਗਤ ਸੁਰਿੰਦਰ ਕਲਿਆਣ ਜੀ ਦੇ ਜਿਹੜੇ ਕੌਂਸਲਰ ਸਾਹਿਬਾਨ ਨੇ, ਉਹਨਾਂ ਦੀ ਜਿਹੜੇ ਵਾਰਡ ਦੇ ਵਿੱਚ ਅਸੀਂ ਮੁਸ਼ਕਲਾਂ ਸੁਣਨ ਆਏ ਆ। ਮੇਰੇ ਨਾਲ ਵੱਡੇ ਵੀਰ ਸੋਹਣ ਸਿੰਘ ਗੁੱਗਾ ਕੌਂਸਲਰ ਵੀ ਆਏ ਨੇ ਤੇ ਸਾਰੇ ਅਧਿਕਾਰੀ, ACP ਸਾਹਿਬ B&R ਤੋਂ, ONM cell ਤੋਂ, ਸਫਾਈ ਮਹਿਕਮੇ ਤੋਂ, ਸਾਰੇ ਅਫਸਰ ਖੁਰਾਕ ਮਹਿਕਮੇ ਦੇ ਪਹੁੰਚੇ ਨੇ। ਲੋਕਾਂ ਦੀ ਕੋਸ਼ਿਸ਼ ਕਰ ਰਹੇ ਆ ਵੀ ਮੌਕੇ ਤੇ ਜਿਹੜੇ ਆ ਹੱਲ ਕੀਤੇ ਜਾਣ।
ਸਰ, ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀ ਮੇਜਰ ਲੋਕਾਂ ਨੂੰ?
ਜ਼ਿਆਦਾ ਇੱਥੇ ਪੁਲਿਸ ਨੂੰ ਲੈ ਕੇ ਜਿਹੜੀਆਂ ਸ਼ਿਕਾਇਤਾਂ ਆਈਆਂ ਨੇ ਵੀ ਲੋਕ ਗਲਤ ਜਗ੍ਹਾ ਗੱਡੀਆਂ ਪਾਰਕਿੰਗ ਕਰਦੇ ਨੇ, ਗੱਡੀਆਂ ਟ੍ਰੈਫਿਕ 'ਚ ਵਿਘਨ ਪਾਉਂਦੀਆਂ ਨੇ, ਲੁਟੇਰੇ ਇੱਥੇ ਖੜ੍ਹ ਜਾਂਦੇ ਨੇ। ਉਹਦਾ ਕਾਰਨ ਇਹ ਵੀ ਦੱਸਿਆ ਵੀ ਲਾਈਟਾਂ ਵਿੱਚ ਵੀ ਕਮੀ ਹੈ। ਉਹ ਅਧਿਕਾਰੀਆਂ ਨੂੰ ਇੱਥੇ ਬੁਲਾਇਆ ਗਿਆ ਮੌਕੇ ਤੇ ਤਾਂ ਕਿ ਜਿਹੜੀਆਂ ਲਾਈਟਾਂ ਦੀ ਪ੍ਰੋਬਲਮ ਹੈ ਉਹ ਆਪਾਂ ਦੂਰ ਕਰ ਸਕੀਏ।
ਵਾਰਡ ਨੰਬਰ 47, ਮੇਰੀ ਧਰਮ ਪਤਨੀ ਊਸ਼ਾ ਕਲਿਆਣ ਜੀ ਇਸ ਵਾਰਡ ਦੇ ਕੌਂਸਲਰ ਨੇ। ਹਲਕਾ ਆਤਮਨਗਰ ਦੇ ਸੇਵਾਦਾਰ ਤੇ ਹਲਕਾ ਆਤਮਨਗਰ ਦੀ ਆਨ ਸ਼ਾਨ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ MLA ਸਾਹਿਬ ਮੋਬਾਈਲ ਵੈਨ ਲੈ ਕੇ ਜਿੱਥੇ ਪੂਰੇ ਹਲਕਾ ਆਤਮਨਗਰ ਵਿੱਚ ਹਰ ਵਾਰਡ ਵਿੱਚ ਲੋਕਾਂ ਦੀ ਦਿੱਕਤਾਂ ਪਰੇਸ਼ਾਨੀਆਂ ਨੂੰ ਸੁਣ ਰਹੇ ਆ, ਉੱਥੇ ਹੀ ਨਾਲ ਦੀ ਨਾਲ ਮਸਲੇ ਹੱਲ ਕਰਵਾਏ ਜਾ ਰਹੇ ਨੇ। ਜਿੱਥੇ ਅੱਜ ਗੱਲ ਕਰੀਏ ਕਾਰਪੋਰੇਸ਼ਨ ਨੂੰ ਲੈ ਕੇ, ਫੂਡ ਸਪਲਾਈ ਨੂੰ ਲੈ ਕੇ, ਬਿਜਲੀ ਡਿਪਾਰਟਮੈਂਟ ਨੂੰ ਲੈ ਕੇ, ਹਰੇਕ ਆਫੀਸਰ ਸਾਹਿਬਾਨ ਇੱਥੇ ਆਏ ਹੋਏ ਨੇ ਤੇ ਜਿਨ੍ਹਾਂ ਦੀ ਸ਼ਿਕਾਇਤਾਂ ਆਈਆਂ, ਕੋਈ ਵੀ ਆਈ ਹੈ ਕਿਸੇ ਨੂੰ ਲੈ ਕੇ, ਉਹ ਸਾਰੀ ਸ਼ਿਕਾਇਤਾਂ ਦੂਰ ਕੀਤੀ ਗਈਆਂ ਤੇ ਨਾਲ ਹੀ MLA ਸਾਹਿਬ ਵੱਲੋਂ ਨਾਲ ਦੀ ਨਾਲ ਐਕਸ਼ਨ ਲਿੱਤਾ ਜਾਂਦਾ ਤੇ ਲੋਕਾਂ ਦੀ ਜਿਹੜੀ ਪਰੇਸ਼ਾਨੀਆਂ ਉਹਨਾਂ ਨੂੰ ਦੂਰ ਕੀਤਾ ਜਾਂਦਾ।
ਕਿਹੜੀ ਕਿਹੜੀ ਜਿਹੜੀ ਮੁਸ਼ਕਲਾਂ ਜ਼ਿਆਦਾਤਰ ਸੁਣਨ ਨੂੰ ਮਿਲੀਆਂ ਤੇ ਕਿਸ ਤਰ੍ਹਾਂ ਜਿਹੜੀ ਮੁਸ਼ਕਲਾਂ ਆਈ, ਕੋਈ ਗੁੰਡਾਗਰਦੀ ਦੀ?
ਜਿਆਦੇ ਬਹੁਤ ਇੱਥੇ ਦਸ਼ਮੇਸ਼ ਨਗਰ ਤੇ ਜਿਹੜੀ ਸ਼ਿਕਾਇਤਾਂ ਮਿਲੀ ਆ, ਉਹ ਇੱਕ ਕ੍ਰਾਈਮ ਨੂੰ ਲੈ ਕੇ, ਜਿੱਥੇ ਕਿ ਬਹੁਤ ਵੱਡਾ ਟੋਲਾ ਕ੍ਰਾਈਮ ਕਰ ਰਹੇ ਆ ਜਿਵੇਂ, ਤੇ ਉਹਨੂੰ ਲੈ ਕੇ ਨਕੇਲ ਪਾਉਣ ਵਾਸਤੇ ACP Virk ਜਿਹੜੇ ਹੈਗੇ ਆ, ਉਹ ਵੀ ਨਾਲ ਆਏ ਨੇ ਮੌਕੇ ਤੇ, ਤੇ ਉਹ ਵੀ ਆਪਣਾ ਆ ਕੇ ਇੱਥੇ ਜਿਹੜੇ ਰੁਝੇਵਿਆਂ ਤੋਂ ਟਾਈਮ ਕੱਢ ਕੇ ACP, SHO Dholewal, ਉਹਨਾਂ ਨੇ ਡਿਊਟੀਆਂ ਵੀ ਲਾਈਆਂ ਅਫਸਰਾਂ ਦੀ, ਤੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੋਈ ਆ, ਉਹਨਾਂ ਤੇ ਨਕੇਲ ਵੀ ਕੱਸੀ ਜਾਣੀ ਆ।